ਹੈਲੋ। ਕਰਦਾ ਮੈਂ ਗੱਲ, ਕਹਿੰਦੀ ਸੀ ਰਾਜ ਨੂੰ, ਪੁੱਛਦਾ ਮੈਂ ਪੁੱਛਦਾ ਮੈਂ।
ਅੱਗੇ ਪਿੱਛੇ ਦੇਖਦੀ ਵੀ ਹੈ ਨਾ।
ਹੁਣ ਦੱਸਦਾ, ਐਕਟਿੰਗ ਕਰਦਾ ਵੀ ਇਹ ਇੱਕ ਪੈਰ ਕਰ।
ਆਹ ਲੈ ਕੇ ਪੱਟ ਕੇ, ਆਹ ਲੈ ਗਏ।
ਉਹ ਦੇਖੋ।
ਮੂੰਹ ਨੰਗਾ ਹੋ ਗਿਆ।
ਮੂੰਹ ਤਾਂ ਨੰਗਾ ਹੀ ਹੈ।
ਹੈਲੋ, ਹਾਂ ਕੀ ਹਾਲ ਹੈ?
ਗਲੀ ਚ ਹੀ ਆਇਆ।
ਗਲੀ 'ਚ ਹੀ ਆ, ਉੱਥੇ ਹੀ ਲਾਈ ਬੈਠੇ ਸੀ।
ਇੱਧਰ ਵੀ ਆਇਆ ਨਾ ਪਹਿਲਾਂ ਆ ਦੇ ਆ।
ਆ ਗਿਆ ਉਹਨੂੰ।
ਨੰਬਰ ਤਾਂ ਹੋਊਗਾ ਇਹਦਾ।
ਹਰੀ ਦੀ ਨੰਬਰ ਪਲੇਟ ਲੱਗੀ
ਇਹ ਐਂ ਹੋਊਗਾ ਜੀ, ਇੱਧਰਲੇ ਪਾਸੇ ਕੈਮਰੇ ਹੈਗੇ ਨਾ ਸਾਹਮਣੇ।
ਹਾਂਜੀ ਸਰ, ਕੀ ਨਾਮ ਹੈ?
ਇਹ ਸਾਡੀ ਵੀਰ ਜੀ, ਸਿੰਗਲਾ ਐਂਟਰਪ੍ਰਾਈਜ਼ ਸਾਡੀ ਦੁਕਾਨ ਦਾ ਨਾਮ ਹੈ ਜੀ।
ਜੀ, ਕੀ ਘਟਨਾ ਹੋਈ ਹੈ ਜੀ ਇੱਥੇ?
ਸਾਡੇ ਘਟਨਾ ਰਾਤ ਚੋਰੀ ਹੋਈ ਹੈ, ਦੋ ਵੱਜ ਕੇ ਚਾਲੀ ਮਿੰਟਾਂ ਦੇ ਬੰਦੇ ਅੰਦੇ ਐਂਟਰ ਕੀਤੇ ਹੈ ਜੀ।
ਹੂੰ। ਓਕੇ।
ਚਾਰ ਸਵਾ ਚਾਰ ਵਜੇ ਗਏ ਜੀ ਉਹ।
ਹੂੰ।
ਚੁਰੰਜਾ ਦਾ ਫੋਨ ਗਏ ਜੀ।
ਜੀ।
ਪੈਕਿੰਗ ਵਾਲੇ ਫੋਨ ਗਏ ਆ, ਪੁਰਾਣਾ ਫੋਨ ਕੋਈ ਨਹੀਂ ਲੈ ਕੇ ਗਏ ਜੀ।
ਨਵੇਂ ਮੋਬਾਈਲ ਚੋਰੀ ਕੀਤੇ?
ਸਾਰੇ ਨਵੇਂ ਜੀ, ਕੰਪਨੀ ਦੇ ਜੀ ਐਸ ਟੀ ਨੰਬਰ ਤੇ ਬਿੱਲ ਤੇ ਹੈ ਜੀ।
ਜੀ।
ਛੇ ਐਲ ਸੀ ਡੀਆਂ ਜੀ।
ਹੂੰ।
ਇੱਕ ਏ ਸੀ ਹੈ ਜੀ, ਸੱਠ ਪ੍ਰੈਸ ਹੈ ਜੀ।
ਜੀ।
ਅਤੇ ਦੋ ਜੂਸਰ ਹੈਗੇ।
ਕਿੰਨੇ ਕੁ ਦਾ ਅੰਦਾਜ਼ਾ ਲਗਾਇਆ ਜਾਵੇ ਤਾਂ ਨੁਕਸਾਨ ਜਿਹੜਾ ਇਹ ਹੋਇਆ?
ਸਤਾਰਾਂ ਅਠਾਰਾਂ ਲੱਖ ਦਾ।
ਨਕਦੀ ਕੈਸ਼ ਕਿੰਨਾ ਸੀ?
ਇੱਕ ਪੱਚੀ, ਇੱਕ ਤੀਹ।
ਇੱਕ ਲੱਖ ਤੀਹ ਹਜ਼ਾਰ।
ਇੱਕ ਲੱਖ ਤੀਹ ਹਜ਼ਾਰ ਰੁਪਏ ਨਗਦ ਸੀ। ਉਹ ਗੁੱਟੀਆਂ ਵਿੱਚ ਆ ਕੇ ਸਾਰਾ ਕੁਝ ਜੇਬਾਂ 'ਚ ਪਾਉਂਦੇ ਸਾਰਾ ਕੁਝ।
ਅੱਛਾ, ਕਿੰਨੇ ਕੁ ਬੰਦੇ ਸੀਗੇ ਸੀਸੀਟੀਵੀ 'ਚ ਸਾਹਮਣੇ?
ਤਿੰਨ ਬੰਦੇ ਜੀ।
ਤਿੰਨ। ਕੋਈ ਦਿਖਦਾ, ਕੋਈ ਫੇਸ ਵਗੈਰਾ ਨਜ਼ਰ ਆਇਆ?
ਹਾਂ, ਦਿਖਦੇ ਦਿਖਦਾ ਜੀ।
ਕੋਈ ਪਛਾਣ ਵਗੈਰਾ ਤੁਸੀਂ ਪਛਾਣ ਕੀਤੀ?
ਹਾਂਜੀ ਹਾਂਜੀ।
ਪੁਲਿਸ ਨੂੰ ਦਿੱਤੀ ਇਤਲਾਹ?
ਹਾਂ, ਉਹ ਸੀ ਆਈ ਵਾਲੇ ਗਏ ਹੋਏ ਜੀ, ਤੇਈ ਨੰਬਰ ਗਲੀ 'ਚ ਇੱਥੇ ਸ਼ੱਕ ਸੀਗਾ, ਉਹ ਬੰਦੇ ਗਏ ਹੋਏ ਆ।
ਅੱਛਾ, ਹਾਂ, ਕੀ ਲੱਗਦਾ ਜੀ, ਅਹ, ਇਸ ਤਰ੍ਹਾਂ ਸ਼ੋਰੂਮ ਦੇ ਵਿੱਚ ਇਸ ਤਰ੍ਹਾਂ ਚੋਰੀ ਹੋਣਾ ਜੀ, ਪੁਲਿਸ ਪ੍ਰਸ਼ਾਸਨ ਕੋਈ ਗਸ਼ਤ ਵਗੈਰਾ ਨਹੀਂ ਉੱਥੇ ਕਰਦਾ?
ਗਸ਼ਤ ਵਗੈਰਾ ਕਰਦੇ ਆ ਵੀਰ ਜੀ। ਹੁਣ ਰਾਤ ਨੂੰ ਦੋ ਵੱਜ ਕੇ ਚਾਲੀ ਮਿੰਟਾਂ ਦਾ ਟਾਈਮ ਸੀ, ਆਪਾਂ ਸੁੱਤੇ ਪਏ, ਜਦੋਂ ਅਸੀਂ ਉੱਤੇ ਪਏ ਹਾਂ, ਸਾਨੂੰ ਨਹੀਂ ਪਤਾ ਲੱਗਿਆ ਜੀ। ਹੁਣ ਬਾਕੀ ਪਰਮਾਤਮਾ ਨੂੰ ਪਤਾ।
ਅੱਛਾ, ਰਿਹਾਇਸ਼ ਵੀ ਉੱਪਰ ਹੀ ਹੈ?
ਉੱਤੇ ਰਿਹਾਇਸ਼ ਹੈ, ਉੱਤੇ ਕੋਠੀ ਬਣਾਈ ਹੋਈ ਹੈ।
ਅੱਛਾ, ਕੀ ਮੰਗ ਕਰਨਾ ਚਾਹੋਗੇ ਜੀ?
ਮੰਗਦਾ ਜੀ ਆਪਣਾ ਸਮਾਨ ਬਰਾਮਦ ਹੋ ਜੀ, ਆਪਾਂ ਨੇ ਹੋਰ ਕੀ ਕਰਾਉਣਾ ਜੀ। ਕਾਰਵਾਈ ਕੀਤੀ ਜਾਵੇ ਉਹਨਾਂ 'ਤੇ।
ਵੀਡੀਓ ਮੇਰੇ ਮੇਰਾ ਫੋਨ ਬੰਦ ਹੋ ਗਿਆ।
ਇੱਕ ਰਾਤ ਦੇਰ ਰਾਤ ਚੋਰੀ ਹੋਈ ਹੈ ਪਰਸਰਾਮ ਮੇਨ ਬਾਜ਼ਾਰ ਦੇ ਵਿੱਚ ਇੱਕੀ ਨੰਬਰ ਗਲੀ ਦੇ ਨੇੜੇ ਤੋਂ।
ਜੀ ਹੂੰ ਜੀ
ਉਹ ਹਜੇ ਚੋਰੀ ਦਾ ਸਮਾਨ ਦੇਖ ਰਹੇ ਨੇ, ਦੇਖ ਕੇ ਜੋ ਵੀ ਸਾਨੂੰ ਲਿਖਾਉਣਗੇ ਵੀ ਕੀ ਕੀ ਚੋਰੀ ਹੋਇਆ, ਇਹਦੇ ਵੀ ਅਸੀਂ ਸਪੈਸੀਫਿਕ ਟੈਕਨੀਕਲ ਤਰੀਕੇ ਨਾਲ ਉਪਰਾਲੇ ਕਰਕੇ ਬਰਾਮਦ ਕਰਾ ਲਾਂਗੇ।
ਹੂੰ ਕੋਈ ਸੀਸੀਟੀਵੀ ਫੁਟੇਜ ਵੀ ਆਈ ਹੈ ਸਰ?
ਹਾਂ, ਸੀਸੀਟੀਵੀ ਫੁਟੇਜ ਉਹਨੇ ਦਿੱਤੀ ਹੈ, ਸੀਸੀਟੀਵੀ ਫੁਟੇਜ ਹੈਗੀ ਹੈ ਅਤੇ ਉਹਨਾਂ ਦੇ ਚਿਹਰੇ ਪਛਾਣ ਕੇ ਉਹਨਾਂ ਦੀ ਮਦਦ ਲੈ ਕੇ ਅਸੀਂ ਉਹਨਾਂ ਦੀ ਸ਼ਨਾਖਤ ਕਰਕੇ ਉਹਨਾਂ ਨੂੰ ਫੜ ਲਾਂਗੇ ਅਤੇ ਬਰਾਮਦ ਸਮਾਨ ਕਰਾ ਲਾਂਗੇ।
ਹੂੰ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜਾ ਇੱਕਦਮ
ਲੋਕਾਂ ਨੂੰ ਤਾਂ ਇਹੀ ਮੈਸੇਜ ਹੈ ਵੀ ਜਿਹੜਾ ਆਪਣਾ ਸਮਾਨ ਹੈ, ਜਿਵੇਂ ਲੋਕ ਮੋਟਰਸਾਈਕਲ, ਸਕੂਟਰੀ ਵਗੈਰਾ ਖੜ੍ਹਾਉਂਦੇ ਨੇ ਬਾਰ ਦੇ ਮੂਹਰੇ, ਉਹ ਬਿਨਾਂ ਜਿੰਦਾ ਲਾਏ ਖੜ੍ਹਾਉਂਦੇ ਨੇ, ਉਹਨਾਂ ਨੂੰ ਕਵਰ ਕਰਕੇ ਰੱਖੋ, ਅੰਦਰ ਖੜ੍ਹਾਓ, ਜਿੰਦਾ ਲਾਓ, ਨਿਗਾਹ ਰੱਖੋ ਆਪਦੇ ਸਮਾਨ ਦੇ ਵਿੱਚ। ਹੁਣ ਬਾਜ਼ਾਰ ਦੇ ਵਿੱਚ ਮੈਂ ਪਤਾ ਕੀਤਾ ਅੱਜ ਕੋਈ ਚੌਕੀਦਾਰ ਨਹੀਂ, ਚੌਕੀਦਾਰ ਰੱਖਣਾ ਚਾਹੀਦਾ।
ਹੂੰ
ਸਾਡੀਆਂ ਵੈਸੇ ਪੀ ਸੀ ਆਰਾਂ ਵੀ ਗਸ਼ਤ ਕਰਦੀਆਂ, ਪਰ ਕਈ ਵਾਰ ਏਰੀਆ ਵੱਧ ਹੋਣ ਕਰਕੇ ਉਹਨਾਂ ਨੂੰ ਦੂਰ ਜਾਣਾ ਪੈਂਦਾ।
ਜੀ
ਹੁਣ ਇਸੇ ਬਾਜ਼ਾਰ ਦੇ ਵਿੱਚ ਜੇ ਕੋਈ ਚੌਕੀਦਾਰ ਹੁੰਦਾ ਤਾਂ ਇਹ ਚੋਰੀ ਹੋਣੀ ਬਚ ਸਕਦੀ ਸੀਗੀ।
ਲੋਕਾਂ ਤੋਂ ਸਹਿਯੋਗ ਦੀ ਮੰਗ ਕਰਦੇ।
ਬਿਲਕੁਲ ਮੰਗ ਕਰਦੇ ਹਾਂ, ਲੋਕਾਂ ਤੋਂ, ਪਬਲਿਕ ਤੋਂ ਸਹਿਯੋਗ ਦੀ ਮੰਗ ਕਰਦੇ ਹਾਂ।
ਉਹ ਜੀ ਫਿਰ ਗੁੱਟੀਆਂ ਪਾਉਂਦੇ ਅੰਦਰ ਜੀ। ਆਹ ਦੇਖੋ ਜੀ, ਆਹ ਇੱਥੋਂ ਐ ਪੱਤੀਆਂ ਕੱਢੀਆਂ ਜੀ ਇਹਨਾਂ ਨੇ।
ਇੰਨਾ ਕਮਜ਼ੋਰ ਹੁੰਦਾ ਬੰਦਾ, ਉਹ ਭੰਨ ਦਿੰਦਾ ਸ਼ਟਰ।
ਨਹੀਂ, ਪਹਿਲਾਂ ਤੋੜਿਆ ਜੀ, ਪਹਿਲੇ ਜਿੰਦੇ ਤੋੜਿਆ, ਸ਼ਟਰ ਤੋੜਿਆ ਜੀ।
ਆਰੀ ਤੇ ਪੱਤੀ ਮਾਰ ਜੀ, ਉਹ ਲਿਆ ਕੇ ਇੱਕ ਸਮਾਨ ਲੈ ਕੇ ਆਏ ਨੇ ਆਟੋ ਤੇ ਜਾ ਕੇ ਪਹਿਲਾਂ ਜੀ।
ਉਹ ਦੇਖੋ, ਦੇਖ ਲੈਣਾ ਵੀ ਕੋਈ ਮੇਨ ਰੋਡ ਤੇ ਆ ਰਿਹਾ ਕਿਸੇ ਪਾਸੇ, ਫਿਰ ਪਲਾਟ 'ਚ ਵਗ ਜਾਂਦੇ ਜੀ ਨਾਲ ਵਾਲੇ 'ਚ। ਇਹਨੂੰ ਥੋੜੀ ਜਿਹੀ ਅੱਗੇ ਕਰ ਲਓ, ਅੰਦਰ ਅੰਦਰ ਵੜਦੇ ਤੇ।
ਨਹੀਂ, ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ।
ਚੱਲੀ ਜਾਂਦੇ, ਚੱਲੀ ਜਾਂਦੇ, ਚੱਲੀ ਜਾਂਦੇ, ਚੱਲੀ ਜਾਂਦੇ।
ਆਈਂ ਪਛਾਣ ਹੁੰਦੀ ਹੈ, ਉਹ ਥੋੜਾ ਪਤਾ ਲੱਗਦਾ।
ਕਾਕੇ ਕਿਸੇ ਨੂੰ ਉੱਧਰ ਬੈਠ ਜਾਂਦੀ ਗੱਲ।
ਇਹ ਨਾ ਬਾਰ-ਬਾਰ ਦੇਖਣਾ ਫੇਰ ਹੀ ਬੰਦਾ ਦਿਮਾਗ 'ਚ ਗੱਲ ਆਉਂਦੀ, ਇੱਕ ਵਾਰੀ ਸਿੱਧੀ ਨਹੀਂ ਆ ਸਕਦੀ।
ਮੈंने ਆ ਪੱਤੀ ਲਾਤੀ ਮੇਨ, ਆ ਖਿੱਚ ਲਈ ਬੱਤੀ ਤਿੰਨ ਜਾਲੀ।
ਕੰਮ ਉਹਦਾ ਕਰਨ ਵਾਲਾ ਇਹ ਨਿਗਰਾਨੀ ਦੀ ਹੈ।
ਉਹ ਛੱਡਦਾ ਕੰਮ ਕਿਆ ਹੈ ਭਾਈ ਤੋੜ ਰਹੇ ਹੈਗੇ ਲੱਗੀ ਥੋੜਾ ਹੁੰਦਾ।
ਹੈਂ?
ਇਹਦੇ ਕੁਛ ਟੰਗਿਆ ਹੋਇਆ।
ਹੂੰ ਹੂੰ ਟੰਗਿਆ ਹੋਇਆ ਉਹਦੇ, ਟੰਗਿਆ ਅਗਲੇ ਪਾਸੇ ਸਾਈਡ।
ਹਾਂ।
ਹੁਣ ਖਿੱਚ ਕੇ ਲੈ ਕੇ ਜਾਣਾ।
ਕਿਸੇ ਪਲਾਟ ਛੱਡ ਦੇਣਗੇ।
ਹੁਣ ਵਹੀਕਲ ਆਊਗਾ, ਭੱਜ ਜਾਣਗੇ। ਆ ਗਏ।
ਮੂੰਹ ਨੰਗਾ ਹੋ ਗਿਆ ਇੱਥੇ ਨਾ।
ਇੱਥੇ ਮੂੰਹ ਨੰਗਾ, ਇੱਥੇ ਇੱਥੇ ਜ਼ੂਮ ਕਰਿਓ ਵੀਰੇ, ਇੱਥੇ ਮੂੰਹ ਨੰਗਾ ਹੈਗਾ, ਜ਼ੂਮ ਕਰਿਓ।
ਇੱਥੇ ਕਰੀ।
चोरों द्वारा आज एक बड़ी चोरी की घटना को अंजाम दिया गया। परसराम नगर आलमपुरा बस्ती मेन रोड पर मालवा सर्विस सेंटर से चोरों द्वारा ਚੁਰੰਜਾ मोबाइल फोन, छह एल ई डी, दो ए सी और साठ प्रेस, करीब सवा लाख रुपए का कैश शटर तोड़कर चोरी कर लिया। चोरी की यह घटना सी सी टी वी कैमरे में कैद हो गई है। पुलिस द्वारा घटना की जांच शुरू कर दी है और पुलिस अधिकारियों का कहना है कि जल्द ही चोरों को गिरफ्तार।